ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦਾ ਰੇਟ ਵਿਖਾਉਣ ਵਾਸਤੇ। ਤੇ ਬਾਈ ਨਗ ਦੋ ਹੀ ਆਏ ਆ ਅੱਜ ਤੂੜੀ ਦੇ, ਤੇ ਵੇਖ ਸਕਦੇ ਆ ਜੀ ਸਾਹਮਣੇ ਬਾਈ। ਤੇ ਨਾ ਰੌਲਾ ਬਹੁਤ ਪਿਆ ਖੜਾ ਯਾਰ ਸਬਜ਼ੀ ਦੇ ਰੇਟਾਂ ਦਾ, ਇਹਦੇ ਬਾਰੇ ਕਰਦੇ ਆ ਸੋਚ ਵਿਚਾਰ ਵੀ ਕੀ ਹਿਸਾਬ ਕਿਤਾਬ ਆ। ਮੰਡੀ ਦੇ ਵਿੱਚ ਰੌਲਾ ਜਿਹੜਾ ਅੱਜ ਬਹੁਤ ਪਿਆ ਖੜਾ ਵੀ ਰੇਟ ਜਿਹੜੇ ਵੇਖ ਲੈਂਦੇ ਆ ਗਾਹਕ, ਸਾਨੂੰ ਤੰਗ ਪਰੇਸ਼ਾਨ ਕਰਦੇ ਰੇਹੜੀਆਂ ਵਾਲਿਆਂ ਨੂੰ। ਕਈ ਚੰਦ ਬੰਦਿਆਂ ਨੂੰ ਹੈਗੀ ਦਿੱਕਤ ਇਹ ਚੀਜ਼ ਤੋਂ, ਚੰਦ ਬੰਦਿਆਂ ਨੂੰ ਨਹੀਂ ਗੀ। ਜਿਹੜੇ ਜਾਇਜ਼ ਰੇਟ ਲਾਉਂਦੇ ਆ ਉਹਨਾਂ ਨੂੰ ਮਤਲਬ ਇਹ ਚੀਜ਼ ਤੋਂ ਦਿੱਕਤ ਹੈ ਨਹੀਂ ਗੀ, ਹਨਾ। ਜਿਹੜੇ ਪਿਕਅਪ ਵਿਕਦੀ ਹੈ ਜਿਨ੍ਹਾਂ ਦੀ, ਕਿਤੇ ਨਾ ਕਿਤੇ ਉਹ ਵੀ ਬੰਦੇ ਸਹੀ ਆ ਵੀ ਲੋਕ ਵੀ ਭਾਲਦੇ ਆ ਵੀ ਸਾਨੂੰ ਜਿਹੜਾ ਅੰਦਰ ਰੇਟ ਆ ਯਾਰ 25-30 ਰੁਪਈਏ ਉਹ ਮਿਲ ਜੇ, ਜੇ 15 ਰੁਪਈਏ ਅੰਦਰ ਆ ਸਾਨੂੰ 15 ਹੀ ਮਿਲ ਜਾਣਾ। ਐ ਨਹੀਂ ਹੁੰਦਾ ਹੁੰਦਾ ਵੀ ਉਹਨਾਂ ਨੇ ਵੀ ਆਪਦੀ ਕਮਾਈ ਕਰਨੀ ਆ। ਕਿਤੇ ਨਾ ਕਿਤੇ ਕਈ ਬੰਦੇ ਵੀ ਗਲਤ ਆ, ਕਈ ਰੇਹੜੀਆਂ ਵਾਲੇ ਵੀ ਗਲਤ ਆ ਵੀ ਜੇ ਤੁਹਾਨੂੰ ਚਲੋ 20-25 ਰੁਪਈਏ ਚੀਜ਼ ਮਿਲਦੀ ਆ, ਤੁਸੀਂ ਵੱਧ ਤੋਂ ਵੱਧ ਯਾਰ ਵੀ ਜਿਵੇਂ 40 ਲਾ ਲਓ, 45 ਲਾ ਲਓ, ਹਨਾ। ਕਈ 70-70, 80-80 ਰੁਪਈਏ ਲਾਈ ਜਾਂਦੇ ਰਹਿੰਦੇ। ਉੱਥੇ ਜਿਹੜੀ ਆ ਉਹ ਬੰਦਿਆਂ ਨੂੰ ਜ਼ਿਆਦਾ ਦਿੱਕਤ ਹੋ ਜਾਂਦੀ ਆ। ਇਹਦੇ ਬਾਰੇ ਕਰਦੇ ਆ ਸੋਚ ਵਿਚਾਰ ਕੀ ਹਿਸਾਬ ਕਿਤਾਬ ਰਹੂਗਾ ਸਬਜ਼ੀ ਮੰਡੀ ਦੇ ਅੰਦਰ। ਰੇਟ ਆਪਾਂ ਹੋਲਸੇਲ ਦੇ ਵਿਖਾਉਂਦੇ ਰਹਿਣੇ, ਐਡੀ ਗੱਲ ਨਹੀਂ ਵੀ ਹੋਲਸੇਲ ਦੇ ਰੇਟ ਨਾ ਵਿਖਾਵਾਂਗੇ, ਅੱਜ ਵੀ ਵੀਡੀਓ ਆਪਣੀ ਆਊਗੀ। ਪਰ ਰੌਲਾ ਇਹ ਆ ਵੀ ਸਮੱਸਿਆ ਕਿੱਥੇ ਆ ਵੀ ਅੰਦਰ ਜਾਣੀ ਬਹੁਤ ਰੌਲਾ ਜਿਹਾ ਪਿਆ ਖੜਾ ਇਹ ਚੀਜ਼ ਦਾ ਨਾ। ਸੋ ਆਪਾਂ ਵੀ ਆਪਦੀ ਥਾਂ ਤੇ ਸਹੀ ਆ, ਕਿਉਂਕਿ ਹੋਲਸੇਲ ਰੇਟ ਕਿਸਾਨ ਨੂੰ ਪਤਾ ਲੱਗਣਗੇ ਤੇ ਉਹ ਆਪਦੀ ਇੱਥੇ ਸਬਜ਼ੀ ਲਿਆ ਕੇ ਘਰੇ ਬੈਠਾ ਰੇਟ ਵੇਖ ਸਕਦਾ ਵੀ ਅੱਜ ਫਲਾਨੀ ਮੰਡੀ ਦੇ ਵਿੱਚ ਫਲਾਨਾ ਰੇਟ ਆ, ਹਨਾ। ਉਹਨਾਂ ਦਾ ਵੀ ਫਾਇਦਾ ਹੋ ਜਾਂਦਾ, ਜਿੱਥੇ ਉਹਨਾਂ ਦੀ ਚੀਜ਼ ਜੇ ਕੱਦੂ 5-7 ਰੁਪਈਏ ਉਹਨਾਂ ਦੀ ਮੰਡੀ 'ਚ ਰੁਲੀ ਜਾਂਦਾ, ਹੋ ਸਕਦਾ ਕੋਟਕਪੂਰੇ ਆ ਕੇ ਉਹਦਾ 15 ਰੁਪਈਏ ਕੱਦੂ ਵਿਕ ਜੇ, ਹਨਾ। ਸੋ ਇੱਥੇ ਕਿਸਾਨਾਂ ਦਾ ਵੀ ਫਾਇਦਾ ਵੀਡੀਓ ਦੇ ਨਾਲ। ਸੋ ਇਹਦੇ ਬਾਰੇ ਆਪਾਂ ਸੋਚ ਵਿਚਾਰ ਕਰਾਂਗੇ, ਵਿਚਾਰ ਕਰਕੇ ਕੋਈ ਸੈਟਿੰਗ ਕਰਾਂਗੇ ਅੱਧ ਵਿਚਾਲੇ। ਦਪਿੰਦਰ ਧਾਲੀਵਾਲ ਬਾਈ, ਕੀ ਹਾਲ ਚਾਲ? ਗੁਰਚਰਨ ਸਿੰਘ, ਅਜਮੇਰ ਸਿੰਘ ਭੁੱਲਰ, ਰਤਨੀ ਸਮਾਣਾ, ਗੁੱਡ ਮਾਰਨਿੰਗ। ਹੋਰ ਭਰਾ ਠੀਕ ਆ? ਕਿਤੇ ਨਾ ਕਿਤੇ ਉਹ ਵੀ ਸਹੀ ਆ ਵੀ ਗਾਹਕ ਇੱਕ ਵਾਰੀ ਰੇਟ ਵੇਖ ਲੈਂਦਾ ਹੋਲਸੇਲ ਦੇ, ਜੇ 10 ਰੁਪਈਏ ਵੇਖ ਲਏ ਉਹਨਾਂ ਨੂੰ ਆਇਆ ਹੁੰਦਾ ਸਾਨੂੰ 10 ਹੀ ਮਿਲ ਜੇ ਯਾਰ। ਸੋ ਇਹਦੇ ਚੱਕਰ ਦੇ ਵਿੱਚ ਸਬਜ਼ੀ ਮੰਡੀ ਦੇ ਵਿੱਚ ਕੇਰਾਂ ਕਰੀ ਰੌਲਾ ਜਿਹਾ ਬਹੁਤ ਪਿਆ ਖੜਾ ਇਹ ਮੁੱਦੇ ਤੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਰਦੇ ਆ ਸੈੱਟ ਵੈਟ ਆਪਾਂ ਕੇਰਾਂ ਅੱਜ ਸਬਜ਼ੀ ਮੰਡੀ ਦੀ ਵੀਡੀਓ ਤੁਹਾਨੂੰ ਵਿਖਾਵਾਂਗੇ, ਰੀਲ ਵੀ ਪਾਵਾਂਗੇ ਕੇਰਾਂ ਰੇਟਾਂ ਦੀ, ਤੇ ਤੁਹਾਨੂੰ ਦੱਸ ਤੱਕ ਵੀ ਆਹ ਚੱਕਰ ਜਿਹਾ ਜਿਹੜਾ ਬਈ ਪਿਆ ਖੜਾ ਮੰਡੀ ਦੇ ਵਿੱਚ। ਤੇ ਜਿੱਥੋਂ ਤੱਕ ਤੂੜੀ ਦਾ ਰੇਟ ਆ ਬਾਈ, ਤੂੜੀ ਦਾ ਰੇਟ ਵੀ ਫਿਲਹਾਲ ਮੰਦਾ ਹੀ ਚੱਲੀ ਜਾਂਦਾ ਜੀ ਅੱਜ ਦੇ ਟਾਈਮ ਦੇ ਵਿੱਚ। ਅੱਜ ਗਾਹਕ ਵੇਖ ਲਓ ਕਿੰਨੇ ਕੁ, ਨਗ ਸਿਰਫ ਦੋ ਆਏ ਆ ਤੇ 6 ਵੱਜ ਕੇ 54 ਮਿੰਟ ਹੋ ਗਏ। ਮੈਨੂੰ ਨਹੀਂ ਲੱਗਦਾ ਵੀ ਅੱਜ ਬੋਲੀ ਹੋਊਗੀ, ਸਿੱਧਾ ਰੇਟ ਹੀ ਹੋਊਗਾ। ਦੋ ਤਾਂ ਨਗ ਆ ਬਾਈ, ਗਾਹਕ ਵੀ ਥੋੜ੍ਹੇ ਹੀ ਆ ਤੇ ਬੋਲੀ ਤੋਂ ਬਿਨਾਂ ਹੀ ਹੋ ਸਕਦਾ ਰੇਟ ਹੋ ਜੇ ਜੀ। ਚੀਮਾ ਸਾਹਿਬ ਜੀ ਬਾਈ, ਕੀ ਹਾਲ ਚਾਲ ਹੈ ਜੀ? ਹੋਰ ਗੁੱਡ ਮਾਰਨਿੰਗ। ਸੁਖਦੇਵ ਸਿੰਘ ਸੰਧੂ, ਤੇ ਕੀ ਹਾਲ ਚਾਲ ਹੈ? ਬਾਕੀ ਦੇਖਦੇ 3-4 ਮਿੰਟ ਪਏ ਵਾਲੇ, ਬੋਲੀ ਹੋਊਗੀ ਜਾਂ ਸਿੱਧਾ ਰੇਟ ਹੋਊਗਾ, ਇਹ ਲੱਗ ਜੂਗਾ ਪਤਾ 1-2 ਮਿੰਟ ਦੇ ਵਿੱਚ, ਹਨਾ। ਆ ਜਾਓ ਕਰਾਂ ਦੀ ਬਾਈ।
ਬਾਈ ਪਾਲ, ਹੋਰ ਜੀ ਮਹਾਰਾਜ ਸੈੱਟ ਆ ਜੀ?
ਸਾਹਿਬ, ਕੀ ਹਾਲ ਹੈ?
ਠੀਕ ਆ, ਵਧੀਆ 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 ਵਧੀਆ।
ਹੋਰ ਮੈਡਮ ਦਾ ਕੀ ਹਾਲ ਹੈ?
ਵਧੀਆ, ਮੈਡਮ ਵੀ ਵਧੀਆ, ਸਰ ਵੀ ਵਧੀਆ, ਮੈਡਮ ਵੀ ਵਧੀਆ।
ਚੜ੍ਹਦੀ ਕਲਾ ਚ? ਕਰਦੀ ਫੋਨ ਫਾਨ ਕਿ ਨਹੀਂ?
ਹਾਂ, ਹੋ ਜਾਂਦੀ ਗੱਲ, ਹੋ ਜਾਂਦੀ। ਫੋਨ ਤਾਂ ਬੜਾ ਕਰਦੀ ਆ, ਕਈ ਵਾਰੀ ਚੱਕਿਆ ਨਹੀਂ ਜਾਂਦਾ।
ਚੱਕਿਆ ਨਹੀਂ ਜਾਂਦਾ। ਫਿਰ ਫਿਰ ਕਲਾਸ ਲਾਉਂਦੀ ਹੋਣੀ ਹੈ।
ਚੱਕਣਾ ਜ਼ਰੂਰੀ ਆ। ਹਾਂ, ਕਲਾਸ ਤਾਂ ਬਈ ਮੈਡਮਾਂ ਨੇ ਲਾਉਣੀ ਆ।
ਫੋਨ ਨਹੀਂ ਚੱਕਿਆ।
ਤੁਹਾਡੀ ਕਿਹੜਾ ਨਹੀਂ ਲੱਗਦੀ? ਹੈਂ?
ਹੋਰ?
ਤੁਹਾਡੀ ਕਿਹੜਾ ਨਹੀਂ ਲੱਗਦੀ ਕਲਾਸ ਕਿ ਨਹੀਂ?
ਪਰਿਵਾਰ ਠੀਕ ਹੈ?
ਹੱਥ ਨੇ ਜੇ ਕਈ ਵਾਰੀ ਬਾਹਲੀ ਲੱਗਦੀ ਹੁੰਦੀ ਕਲਾਸ। ਪਰਿਵਾਰ ਠੀਕ ਹੈ ਜੀ। ਨਾ ਕਿ ਭਾਈ ਦੋ ਹੀ ਆਏ ਆ ਤੇ ਮੈਂ ਤਾਂ ਸਿੱਧਾ ਹੀ ਕਰੂਗਾ ਸੌਦਾ ਅੱਜ, ਹਨਾ? ਸਿੱਧਾ ਹੀ ਹੋਊਗਾ ਬਿਨਾਂ ਬੋਲੀ ਕਿ ਬੋਲੀ ਹੋਊਗੀ? ਹੋਊਗੀ। ਬਾਬਾਂ ਦਾ ਕਰਾਂਗੇ ਬੋਲੀ, ਹਟਦੇ ਨਹੀਂਗੇ।
ਬੋਲੀ ਬੋਲੀ ਹੋ ਜੇ, ਤੂੜੀ ਵੀ ਚੰਗੀ ਆਉਂਦੀ ਹੈ।
ਤੂੜੀ।
ਬੋਲੀ ਨੇ ਲੜਾ ਸੀ ਭੈਣ।
ਅੱਛਾ।
24 ਵਾਲੀ ਨੇ।
ਕਿਹੜੀ ਨੇ?
24 ਦੀ ਬੋਲੀ ਚੱਕ ਕੇ ਤੇ ਕਿਸੇ ਨੇ ਉੱਤੇ ਸੁਣ ਲਈ ਮੇਰੇ ਨੇ ਤਾਂ ਭੈਣ ਦੀ ਤੂੜੀ ਤੇ ਤੂੜੀ 660 ਰੁਪਏ।
2024?
ਆਹੋ, 24।
ਅੱਛਾ, ਉਹ ਵੇਖਿਆ ਨਹੀਂ ਮਗਰ, ਹੈਂ?
ਮਗਰ ਵੇਖਿਆ ਹੀ ਨਹੀਂ।
2024 ਵਾਲੀ ਵੀਡੀਓ ਵੇਖ ਲਈ ਬਾਈ, ਕਿੰਨੇ ਕਹਿੰਦੇ।
ਫੇਰ ਜਦੋਂ ਵੇਖਿਆ 2024 ਵਾਲਾ ਨਿਕਲਿਆ।
ਉਹ ਬੰਦੇ ਦੇ ਮੂਹਰੇ ਉਹੀ ਜਾ ਵੜੀ ਹੋਣੀ ਕੁਦਰਤੀ।
ਪਤਾ ਨਹੀਂ ਕਿਹੜੇ ਢੰਗ ਨਾਲ ਉਹਨੇ ਕਹਿੰਦਾ ਤੁਸੀਂ ਤਾਂ।
ਪੁਰਾਣੀ ਪੁਰਾਣੀ ਪਾਈ ਵੀਡੀਓ ਕਿਹੜੀ ਜਾ ਵੜਦੀ ਮੂਹਰੇ, ਅਗਲਾ ਵੇਖ ਲੈਂਦਾ।
ਸ਼ੇਰੂ ਘਰੇ ਹੁੰਦਾ, ਕਰਦੀ ਆ।
ਸ਼ੇਰੂ ਘਰੇ ਆ, ਸ਼ੇਰੂ ਦੇ ਵਾਲ ਵੂਲ ਕਿਰਾਂ ਆਈ ਜਾਂਦੇ ਹੁਣ ਤਾਂ ਕਟਾ ਤੇ ਥੋੜੇ।
ਸ਼ੇਰੂ ਵਾਂਗੂ ਇੱਕ ਦਿਨ ਪਤਾ ਨੀ ਕਿਹੜੇ ਪਿੰਡ ਦੀ ਵੀਡੀਓ, ਮਗਰ ਮੋਟਰਸਾਈਕਲ ਆਇਆ ਤੇ ਉਹ ਅੱਗੋਂ ਨਾ ਧੌਣ ਸੜਤੀ ਕੱਲੀ।
ਅੱਛਾ।
ਸਾਰਾ ਮੰਨ ਕੇ ਪੂਛ ਵੀ ਹੋਵੇ ਆ। ਕਹਿੰਦਾ ਸ਼ੇਰ ਆ ਗਿਆ, ਸ਼ੇਰ ਆ ਗਿਆ, ਜਦੋਂ ਉਹ ਥੋੜੀ ਭਾਈ ਨੂੰ ਆ ਗਿਆ, ਕੁੱਤਾ ਆ ਗਏ।
ਆ ਮੂਹਰੇ ਵਾਲ ਜੇ ਛੱਡ ਦਿੰਦੇ ਗਲੇ ਕੋਲੇ ਨਾ।
ਵਾਲ ਛੱਡਦੇ ਉਹਨਾਂ ਨੇ।
ਔਰ ਰੰਗ ਵੀ ਕਈਆਂ ਦਾ ਕਰੀਮ ਜਿਹਾ ਹੁੰਦਾ।
ਜਦੋਂ ਮਗਰੋਂ ਭੱਜਦਾ ਵੀ ਨਹੀਂ, ਉਦੋਂ ਤਾਂ ਸ਼ੇਰ ਹੀ ਲੱਗਦਾ।
ਆਪਾਂ ਪੁਲ ਫਰੀਦਕੋਟ ਵਾਲਾ ਟੱਪਦੇ ਨਾ।
ਹਾਂਜੀ।
ਮੇਰੇ ਖਿਆਲ ਦੁੱਧ ਮਿੱਲ ਵਾਲਿਆਂ ਦਾ ਕਿ ਪਤਾ ਨਹੀਂ ਜਿਹੜੀ ਉਰਲੀ ਕੋਠੀ ਆ, ਉਹਨਾਂ ਕੋਲੇ ਜੋੜਾ।
ਅੱਛਾ।
ਮੈਂ ਕਹਿਣਾ ਜਮਾਂ ਸ਼ੇਰ ਹੀ ਆ।
ਬਹੁਤ ਹੁਣ ਤਾਂ TM ਜਿਹੜੇ ਕੁੱਤੇ ਹੁੰਦੇ ਆ, ਟਿਬਟਨ ਮਾਸਟਿਫ ਹੁੰਦੇ ਜਿਹੜੇ ਵੱਧ ਜੱਤ ਜੀ ਵਾਲੇ, ਉਹ ਸ਼ੇਰ ਹੀ ਲੱਗਦੇ ਆ ਉਹ। ਉਹਨਾਂ ਨੂੰ ਵਾਲ ਵੂਲ ਕੱਟੇ।
ਰੰਗ ਉਹ ਜਿਹਾ ਕੱਕਾ, ਇੱਕ ਜੱਤ ਪੂਰੀ, ਅੱਖਾਂ ਜਿਹੀਆਂ ਮਹ ਮਹ ਦਿਖਦੀਆਂ।
ਕੁੱਤੇ ਹੁਣ ਤਾਂ ਬਹੁਤ ਪਏ ਆ, ਨਸਲਾਂ ਨਵੀਆਂ ਤਿਆਰ ਬਣੀ ਜਾਂਦੀਆਂ, ਚਾਈਨਾ ਵਾਲੇ ਪੰਗੇ ਲਈ ਜਾਂਦੇ ਆ।
ਜਾ ਯਾਰ।
ਹੈਂ?
ਉਹਨਾਂ ਦਾ ਦਿਮਾਗ ਲੜਾਈ ਜਾਣਾ ਕੋਈ ਨਾ ਕੋਈ।
ਦਿਮਾਗ ਲੜਾਈ ਜਾਣਾ, ਜਿਨ੍ਹਾਂ ਦਾ ਕੰਮ ਹੀ ਇੱਧਰ ਨੂੰ ਆ। ਤਕਨੀਕ ਬਹੁਤ ਆ ਨਾ ਉਹਨਾਂ ਕੋਲੇ।
ਦਿਮਾਗ ਦੇ ਪੈਸੇ ਬਾਬਾ।
ਹਾਂ। ਲੈ ਬਈ, ਟਾਈਮ 6:57, ਮਿੰਟ ਰਹਿ ਗਏ 3 ਬਾਬਾ, ਸਿਰਫ ਤੇ ਸਿਰਫ 3 ਮਿੰਟ। ਜਸਵੰਤ ਸਿੰਘ ਬਾਈ, ਕੀ ਹਾਲ ਚਾਲ ਹੈ ਜੀ? ਢਿੱਲੋਂ ਮਾਨ ਗਡਾਣ ਵਾਲੇ। ਪ੍ਰਿਤਪਾਲ ਸਿੰਘ, ਕੀ ਹਾਲ ਆ ਬਾਈ? ਠੀਕ ਠਾਕ, ਵਧੀਆ ਵਧੀਆ ਵਧੀਆ। ਚੀਮਾ ਸਾਹਿਬ ਜੀ, ਬਾਈ ਜੀ ਤੁਸੀਂ ਕਦੋਂ ਬਾਹਰਲੀ ਕੰਟਰੀ ਜਾਣਾ ਹੈ? ਜਦੋਂ ਮਹਾਰਾਜ ਲੈ ਜਾਊ ਬਾਈ। ਵੈਸੇ ਯਾਰ ਤੁਹਾਨੂੰ ਦੱਸ ਦਈਏ ਵੀ 2 ਕੁ ਮਹੀਨੇ ਦਾ ਨਹੀਂ ਹਾਲੇ ਫਾਈਲ ਲੱਗਣੀ, 2 ਕੁ ਮਹੀਨੇ ਤੋਂ ਬਾਅਦ ਲੱਗੂਗੀ ਫਾਈਲ, ਜੋ ਵਰਕ ਪਰਮਿਟ ਮਿਲ ਗਿਆ ਉਧਰ। ਤੁਸੀਂ ਲਾ ਲਓ ਹਿਸਾਬ ਕਿਤਾਬ ਵੀ ਇੱਕ ਮਹੀਨਾ ਫਾਈਲ ਪਈ ਰਹਿੰਦੀ ਆ, 3-4 ਮਹੀਨੇ ਲੱਗਣਗੇ। ਨਹੀਂ ਪਾਲ ਬਾਈ, ਰੱਖੀਂ ਖਿਆਲ।
2 ਮਹੀਨੇ ਸਟੱਡੀ ਪੂਰੀ ਹੋ ਜਾਣੀ ਹੈ ਵਾਈਫ ਦੀ। ਉਦੋਂ ਬਾਅਦ ਜੇ ਲਾ ਲਓ ਹਿਸਾਬ ਵੀ 1 ਮਹੀਨਾ ਵਰਕ ਪਰਮਿਟ ਅਪਲਾਈ ਕਰਨ ਤੇ ਲੱਗ ਜਾਂਦਾ ਜੀ। ਵਰਕ ਪਰਮਿਟ ਆਉਣ ਤੇ ਆਉਂਦਾ 1.5 ਮਹੀਨੇ ਬਾਅਦ ਆਉਂਦਾ, 2 ਮਹੀਨੇ ਬਾਅਦ ਆਉਂਦਾ, ਉਹ ਵੀ ਦਿਨ ਲੱਗਣਗੇ। ਜੋ ਵਰਕ ਪਰਮਿਟ ਹੱਥ 'ਚ ਆ ਜਾਂਦਾ, ਫਿਰ ਉਸ ਤੋਂ ਬਾਅਦ ਫਾਈਲ ਲੱਗਣੀ ਹੈ ਬਾਈ। ਫਿਰ ਜੋ ਫਾਈਲ ਲੱਗ ਗਈ, ਉਹਦਾ ਵੀ ਪ੍ਰੋਸੈਸ ਟਾਈਮ ਹੁੰਦਾ 45 ਕੁ ਦਿਨਾਂ ਦਾ, ਯਾਨੀ 45 ਵਰਕਿੰਗ ਡੇ। ਉਹਦੇ ਜਿਵੇਂ ਛੁੱਟੀਆਂ ਆਈਆਂ ਵਿੱਚ, ਉਹਨਾਂ ਦੇ ਦਿਨ ਵੀ ਪਾ ਲਓ, ਯਾਨੀ 2 ਕੁ ਮਹੀਨੇ ਦਾ ਸਮਾਂ ਉਹ 'ਤੇ ਲੱਗ ਜਾਂਦਾ ਬਾਈ। ਐਂ ਦਿਨ ਲੱਗ ਜਾਂਦਾ, ਐਂ ਟਾਈਮ ਲੱਗ ਜਾਂਦਾ ਬਾਈ ਹਰੇਕ ਚੀਜ਼ ਨਾਲ। ਹਰੇਕ ਚੀਜ਼ ਦਾ ਟਾਈਮ ਆ, ਜਦੋਂ ਆਉਣਾ ਉਦੋਂ ਹੀ ਆਉਣਾ ਬਾਈ। ਬਲਦੇਵ ਸਿੰਘ ਸੰਧਵਾਂ ਬਾਈ, ਕੀ ਹਾਲ ਚਾਲ ਹੈ? ਟਹਿਲ ਸਿੰਘ ਚੱਲਣਪੁਰ, ਕਾਕਾ ਸਿੱਧੂ ਜੰਟਾ ਭਰਾ USA ਤੋਂ ਡੇਲੀ live ਵੇਖਦਾ, 9:30 ਵੱਜ ਜਾਂਦੇ ਬਾਈ ਨੂੰ ਰੋਜ਼ ਰਾਤ ਦੇ। IPL ਚ ਕੱਲ ਸਿਰਾ ਕਰਤਾ ਚੋਬਰੋਂ ਕਹਿੰਦੇ ਪੰਜਾਬ। ਸ਼ੁਰੂ ਸ਼ੁਰੂ ਚ ਤਾਂ ਜਦੋਂ ਮੈਂ ਵੇਖਦਾ ਵੇਖਦਾ ਨਹੀਂ ਸੀ, ਮੈਂ ਐਵੇਂ ਕਹਿੰਦੇ ਯਾਰ ਕ੍ਰਿਕਟ ਵਾਲੇ ਪਾਸੇ ਆਪਣਾ ਹੈ ਨਹੀਂ ਇੰਨਾ ਕੋਈ ਖਾਸ ਧਿਆਨ, ਪਰ ਜਦੋਂ ਗੱਲ ਪੰਜਾਬ ਦੀ ਆਵੇ ਨਾ, ਜਦੋਂ ਆਪਦੇ ਦੇਸ਼ ਦਾ ਚੱਲੀ ਜਾਂਦਾ ਹੋਵੇ ਕੰਮ, ਉਦੋਂ ਵੇਖਣਾ ਪੈਂਦਾ ਬਾਈ। ਤੇ ਪਹਿਲਾਂ ਜਦੋਂ 200 ਦੇ ਨੇੜੇ ਤੇੜੇ ਸਕੋਰ ਬਣਾ ਲਿਆ ਮੁੰਬਈ ਵਾਲਿਆਂ ਨੇ, ਤਾਂ ਮੈਂ ਕਿਹਾ ਬਾਈ ਖੇਡ ਗਿਆ ਖੇਡਾ ਬਸ, ਵੀ ਇੰਨੇ ਤਾਂ ਕਾਹਦੇ ਬਣਨੇ ਆ। ਉਦੋਂ ਬਾਅਦ ਸ਼੍ਰੇਯਸ ਆਰੀਆ ਤੇ ਕਿਹੜਾ ਵੱਜਦਾ, ਉਹਨੇ ਬਹੁਤ ਸਿਰਾ ਕੀਤਾ ਬੰਦੇ ਨੇ, ਇਕੱਲੇ ਨੇ ਮੈਨੂੰ ਲੱਗਦਾ 85 86 ਸਕੋਰ ਠੋਕ ਕੇ ਤੇ ਕੱਲ ਕੇਰਾਂ ਫਾਈਨਲ 'ਚ ਜਾ ਵੜਿਆ ਪੰਜਾਬ ਬਾਈ। ਹੁਣ ਦੇਖਦੇ ਆ ਬਾਕੀ IPL final ਕਿਹੜਾ ਜਿੱਤਦਾ ਜੀ। ਬੰਗਲੌਰ ਤੇ ਪੰਜਾਬ ਦਾ ਫਾਈਨਲ ਕੱਲ ਨੂੰ। ਗੁਰਜੰਟ ਕਿੰਗੜਾ ਭਰਾ, ਕੀ ਹਾਲ ਚਾਲ ਆ? ਰਜਿੰਦਰ ਸਿੰਘ ਦਿਓਲ। 6 ਵੱਜ ਗਏ ਤੇ 59 ਮਿੰਟ, 1 ਮਿੰਟ ਰਹਿ ਗਿਆ ਬਾਈ। ਲੈ ਚੱਲਦੇ ਆਂ ਬਾਈ ਬੋਲੀ ਵਾਲੀ ਨੂੰ ਕੇਰਾਂ। ਕੱਲ ਕੇਰਾਂ ਤਾਂ ਲੱਗਦਾ ਸੀ ਵੀ ਗਿਆ ਖੇਡਾ ਹਨਾ। ਪੰਜਾਬ ਵਾਲਾ ਵੇਖਿਆ ਮੈਚ ਕੇਰਾਂ ਸ਼ੁਰੂ ਸ਼ੁਰੂ 'ਚ 200 ਬਣਾ ਲਏ, ਮੈਂ ਕਿਹਾ ਖਿੱਲਰ ਗਿਆ ਖੇਡਾ ਬਸ, ਇੰਨੇ ਨਹੀਂ ਬਣਨੇ।
ਨਹੀਂ ਬਣਨਗੇ ਪਰ।
ਹਾਂ।
ਨਹੀਂ, ਚੰਗਾ ਖੇਡੇ ਯਾਰ, ਹੁਣ ਤਾਂ ਫਾਈਨਲ ਜਿੱਤਣ ਫੇਰ ਹੀ ਆ।
ਹਾਂ, ਨਹੀਂ ਕੇਰਾਂ ਤਾਂ ਲੱਗਿਆ ਸੀ ਵੀ ਗਿਆ ਏ।
ਯਾਰ ਉਹ ਸ਼ੇਰ ਨੇ ਬਹੁਤ ਸੋਹਣਾ ਖੇਡਿਆ ਯਾਰ।
ਹਾਂ, ਉਹਦਾ ਨਾਂ ਕੀ ਹੈ? ਸ਼੍ਰੇਯਸ ਆਰੀਆ ਤੇ ਕੀ ਵਾ?
ਹਾਂ, ਸ਼ੇਰ ਹੈ ਇਹ।
ਐਂ ਜੇ ਹਨਾ।
ਆਈ ਤੇ ਪੈਂਦਾ।
ਸ਼੍ਰੀ ਆਰੀਅਰ, ਪਤਾ ਨਹੀਂ ਐਂ ਜੇ ਨਾ ਕੋ, ਸਾਨੂੰ ਤਾਂ ਘੱਟ ਹੀ ਪਤਾ, ਆਪਾਂ ਤਾਂ ਆਪਦਾ ਪੰਜਾਬ ਦਾ ਮੈਚ ਵੇਖੀਦਾ।
ਤਾਂ ਪੰਜਾਬ ਜਿਤਾਉਣਾ।
ਲੈ ਬਾਈ, 7 ਵੱਜ ਗਏ, ਆਜੋ ਕਰਾਂ ਦੀ। ਕਿਹੜਾ ਵੱਜ ਗਏ 7, ਕਰੀਏ ਇਕੱਠ।
ਪਹਿਲਾਂ ਲਦੜ ਨਹੀਂ ਲਦੜ ਕੇ ਉਰੇ ਆ ਉਰੇ।
ਉਹ ਟਰਾਲੀ ਲੈ ਲਈਏ ਤਾਂ ਉਹਨੂੰ ਲੱਦੜ ਕੇ ਉੱਤੇ ਪਾ ਲੇਗਾ।
ਹੋ ਬਾਬਾ, ਵੱਜ ਗਏ 7, ਕਰੀਏ ਇਕੱਠ।
ਕਰੋ, ਕਰੋ, ਕਰੋ।
ਇਕੱਠ ਹੁੰਦਾ ਹੀ ਨਹੀਂ ਹੁਣ ਮੰਡੀ 'ਚ, ਇਕੱਠ ਕੁੱਠ ਕਿਹੜਾ ਰਹਿ ਗਿਆ ਹੁਣ, ਖਤਮ ਆ ਕਹਾਣੀ।
ਲਾਉਣ ਲੱਗ ਪਿਆ।
ਝੋਨਾ ਬਸ ਕੱਦੂ ਕੁੱਦੂ ਕਰੀ ਜਾਂਦੇ ਆ।
ਝੋਨਾ ਚੱਲੀ ਜਾਂਦਾ ਪਰਸੋਂ ਦਾ।
1 ਤਰੀਕ ਦਾ, ਕੱਲ ਦਾ, ਪਰਸੋਂ ਦਾ ਲਾਉਣ ਲੱਗ ਗਏ। ਅਗਲੇ ਨੂੰ ਆਇਆ ਵੀ ਇੱਕ ਦਿਨ ਆ, ਰਾਤ ਨੂੰ ਕਿਹੜਾ ਪੁਲਿਸ ਆ ਜੂਗੀ, ਕੱਲ ਨੂੰ ਇਹ 2 1 ਤਰੀਕ ਹੋ ਜਾਣੀ ਆ। ਹੈਂ?
ਆਪਾਂ ਗੱਲ ਕਰ ਵੀ ਥੋੜੀ ਜਿਹੀ ਨਹਿਰ ਦੀ ਪਾਬੰਦੀ ਮਾਰਦੀ ਆਪਣੇ।
ਹਾਂ।
ਹਾਂ, ਤੇ ਨਹੀਂ ਤਾਂ ਹੁਣ ਨੂੰ ਕਿੰਨੇ ਇੱਕ ਵੇਖਣਾ ਸੀ ਬਾਬਾ।
ਬਾਈ ਜੀ, ਖਾਲੇ ਖੂਲੇ ਬਣੀ ਜਾਂਦੇ ਸਾਰੇ ਪਾਸੇ ਪੱਕੇ, ਜਿੰਨਾਂ ਦੇ ਰਹਿੰਦੇ ਆ, ਭਰ ਲਓ ਫਾਰਮ। ਹਾਂ, ਆਪਾਂ ਅਨਾਉਂਸਮੈਂਟ ਵੀ ਕਰ ਦਿੰਦੇ ਸਾਰੇ ਪਿੰਡਾਂ ਦੇ ਵਿੱਚ ਹੁਣ ਖਾਲੇ ਜਿਹੜੇ ਕੱਚੇ ਕਹਿੰਦੇ ਪਾਸ ਹੋਣੇ ਆ, ਤੇ ਆਪਦੇ ਆਪਦੀਏ ਉੱਥੇ ਏਰੀਏ ਦੇ ਸਰਪੰਚ ਨਾਲ ਗੱਲ ਕਰਕੇ, ਸੈਕਟਰੀ ਨਾਲ ਗੱਲ ਕਰਕੇ, ਜਿੱਥੇ ਜਿੱਥੇ ਕੱਚੇ ਖਾਲੇ ਪੈਂਦੇ ਆ ਬਾਈ ਜੀ, ਤੇ ਪੱਕੇ ਕਰਾ ਲਓ ਉਹਨਾਂ ਨੂੰ ਕਿਰਾਂ। ਆ ਜਾਓ ਕਰਾਂ ਦੀ ਬਾਈ।
ਜੇ ਅਸੀਂ ਗਿੱਲੀ ਕਰਦੇ ਫਿਰ ਕੀ ਹੁੰਦਾ, ਘਰੇ ਵੀ ਕਰੋਗੇ।
ਬਾਈ ਉੱਥੇ ਬੜਾ ਕੁਛ ਕਰੀ ਜਾਣੀ ਕੀ ਪਾਈ ਜਾਣਾ।
ਟਰੈਕਟਰ ਯਾਰ ਉਹ ਅੰਦਰ ਲਾਤਾ ਤੇ ਉਹਦੀ ਚਾਬੀ ਲੈ ਕੇ ਦੂਜਾ ਕਿਤੇ ਕੰਮ
ਆ 200, 200, 10, 15, 20, 250, 250, 54, 60, 65, 65, 70, 75, 80, 85, 90, 95, 300, 5, 305 ਬੋਲਦਾ ਕੋਈ?
ਚੱਕ ਬਾਈ।
ਰੁਪਏ ਬਾਈ।
ਲੈ ਬਾਈ, ਹੋਰ ਸੈੱਟ ਆ? ਵਧੀਆ। ਲੈ ਬਾਈ, ਦੋ ਨਗ ਸੀਗੇ, ਇੱਕ 305, ਇੱਕ ਰਹਿ ਗਿਆ। live ਚੱਲਦਾ, live ਸਹੀ ਆ।
ਐਸਾ ਲੋਟ ਨਹੀਂ ਆਇਆ, ਅਸਰ ਵਸੀਆ ਕੁਛ ਵਾਲਾ ਮਾਰਦਾ ਇਹ ਲਾਇਆ ਸੀ ਕਿੰਨੇ ਦਾ ਅੱਖ ਬੋਲੀ ਜਾਂਦਾ ਸੀ, ਭੱਜ ਗਿਆ ਉਸ ਦੀ ਲੈ ਕੇ।
ਥੋੜੇ ਦਿਨ ਹੋ ਗਏ ਨਾਲੇ ਸਟਾਇਆ ਉੱਤੋਂ ਦੀ ਪਾਉਂਦਾ।
ਕਿਹੜੇ ਨੇ ਅਮਰੀਕਾ ਦੇ ਧੱਕੇ ਇਹ।
ਬਾਈ ਐਂ ਨਿਕਲੂਗੀ। ਬੋਲੋ ਜੀ। 200।
ਲਾਲ ਬੜੀ ਆ ਸਾਲੀ 23 29 ਵਾਂਗੂ ਹਨਾ।
ਪੁਰਾਣੀ ਆ ਬਾਈ।
ਅੱਛਾ।
ਹਾਂ, 200, 200, 5, 10, 15, 20, 25, 30, 40, 250, 54, 60, 65, 70, 75, 275 ਬੋਲਾਂ ਕਿਨੇ?
275 ਰੁਪਏ ਵੀਰ ਜੀ।
ਲੈ ਬਾਈ, 200 ਤੇ 75 ਰੁਪਏ ਬਾਈ। ਤੇ ਰੇਟ ਅੱਜ ਚੱਲ ਗਿਆ ਜੀ ਇੱਕ ਟਰਾਲੀ ਦਾ ਜਿਹੜਾ 305 ਤੇ ਦੂਜੀ ਦਾ 200 ਤੇ 75, 275 ਰੁਪਈਆ ਬਈ। ਸਿਰਾ ਰੇਟ ਜਾਣੀ 305। ਤੇ ਆਹ ਰੇਟ ਜਿਹੜੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦੇ ਵਿੱਚ ਚੱਲੀ ਜਾਂਦੇ, ਕਦੇ 250 ਰਹਿ ਜਾਂਦਾ, ਕਦੇ 270, ਕਦੇ 45 ਵੀ ਰਹਿ ਜਾਂਦਾ ਨਾ। ਜਿੰਨਾ ਕੁ ਗਾਹਕ ਆਉਂਦਾ ਬਾਈ, ਓਨਾ ਕੁ ਰੇਟ ਆ। ਹਾਲੇ ਫਿਲਹਾਲ ਤੂੜੀ ਦੇ ਰੇਟ ਮੰਦੇ ਹੀ ਚੱਲੀ ਜਾਂਦੇ ਆ। ਆਉਣ ਵਾਲੇ ਦਿਨਾਂ 'ਚ ਦੇਖਦੇ ਆ ਜੀ ਰੇਟ ਜਿਹੜੇ ਕੀ ਰਹਿੰਦੇ ਆ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ।